ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? ਆਸ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਲਓ ਜੀ, ਅੱਜ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਉਹ ਕਰਦੇ ਡਾਈ। ਤੇ ਸਵਾਗਤ ਹੈ ਤੁਹਾਡਾ Kaur Brar ਦੇ ਚੈਨਲ ਤੇ। ਤੇ ਇੱਧਰ ਆਪਾਂ ਦੁਪੱਟੇ ਨੂੰ ਲੰਮਾ ਫੋਲਡ ਕਰ ਲਿਆ ਸੀ ਦੋ ਤਿੰਨ ਲੇਅਰਾਂ ਵਿੱਚ, ਤੇ ਹੁਣ ਆਪਾਂ ਇਹਨੂੰ ਬੰਨ੍ਹ ਦਿੰਦੇ। ਤੇ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਦੁਪੱਟਾ ਡਾਈ ਕਰ ਸਕਦੇ ਹੋ ਵੀ ਟਾਈ ਐਂਡ ਡਾਈ। ਤੇ ਬਹੁਤ ਹੀ ਉਹ ਹੁੰਦਾ, ਕੋਈ ਆਸਾਨ ਤਰੀਕਾ ਹੈ, ਕੋਈ ਐਂ ਨਹੀਂ ਹੈਗਾ ਗਾ, ਜਿਵੇਂ ਮਰਜ਼ੀ ਬੰਨ੍ਹ ਕੇ ਆਪਾਂ ਕੋਈ ਡਿਜ਼ਾਈਨ ਵਗੈਰਾ ਸਾਰਾ ਕੁਛ ਪਾ ਸਕਦੇ ਆਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਨੇ ਹੁਣ ਇਹਨੂੰ ਬੰਨ੍ਹ ਲਿਆ ਗਾ, ਟਾਈ ਕਰ ਲਿਆ ਗਾ। ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋਗੇ, ਮੈਂ ਹਿਸਾਬ ਜਿਹੇ ਦਾ ਹੀ ਕੀਤਾ ਹੈਗਾ। ਤੇ ਬਹੁਤ ਹੀ ਆਸਾਨ ਤਰੀਕਾ ਹੈਗਾ। ਤੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡੀ ਸਪੋਰਟ ਦੀ, ਸਾਰਿਆਂ ਦੇ ਸਪੋਰਟ ਦੀ ਲੋੜ ਹੁੰਦੀ ਹੈ ਇੱਕ ਦੂਜੇ ਨੂੰ। ਤੇ ਇੱਧਰ ਆਪਾਂ ਨੇ ਪਾਣੀ ਗਰਮ ਰੱਖਿਆ ਸੀਗਾ, ਪਾਣੀ ਥੋੜ੍ਹਾ ਜਿਹਾ ਕੋਸਾ ਹੋ ਗਿਆ, ਨਾਲ ਦੀ ਨਾਲ ਉਬਲ ਜੂਗਾ। ਨਾਲ ਆਪਾਂ ਉੱਧਰ ਦੂਜੇ ਪਾਸੇ ਵੀ ਕਲਰ ਵਾਸਤੇ ਪਾਣੀ ਰੱਖਿਆ ਵਾ, ਉਹ ਵੀ ਗਰਮ ਹੋ ਜੂਗਾ। ਤੇ ਇਹਨੂੰ ਆਪਾਂ ਹੋਰ ਰਿੱਝਣ ਦੇਵਾਂਗੇ ਚੰਗੀ ਤਰ੍ਹਾਂ। ਤੇ ਨਾਲ ਹੀ ਆਪਾਂ ਹੁਣ ਇੱਕ ਖਾਣੇ ਵਾਲਾ ਚਮਚ ਇਹਦੇ ਵਿੱਚ ਨਮਕ ਦਾ ਪਾ ਦੇਵਾਂਗੇ। ਵੈਸੇ ਤਾਂ ਕੁੜੀਆਂ ਜਿਹੀਆਂ ਦੇ ਨਾਲ ਵੀ ਹੁੰਦਾ ਤੇ ਕਲਰ ਦੇ ਨਾਲ ਵੀ ਹੁੰਦਾ ਇੱਕ, ਉਹ ਨਮਕ ਹੀ ਹੁੰਦਾ ਉਹ ਵੀ, ਤੇ ਪਰ ਇਹਦੇ ਵਿੱਚ ਨਿਕਲਿਆ ਨਹੀਂ ਸੀਗਾ ਤੇ ਫਿਰ ਮੈਂ ਨਮਕ ਹੀ ਪਾ ਲਿਆ। ਇੱਧਰ ਆਪਾਂ ਦੂਜਾ ਕਲਰ ਉਹ ਕਰਦੇ, ਪਿੰਕ ਕਲਰ। ਇਹ ਵੀ ਪਾਣੀ ਪਹਿਲਾਂ ਰੱਖਿਆ ਸੀ, ਪਾਣੀ ਗਰਮ ਹੋ ਗਿਆ ਤੇ ਹੁਣ ਓਨਾ ਚਿਰ ਹੋਰ ਉੱਧਰ ਉਹ ਰਿੱਝ ਜੂਗਾ ਤੇ ਫਿਰ ਇਹ ਵੀ ਨਾਲ ਦੀ ਨਾਲ ਹੀ ਰਿੱਝ ਜੂ। ਚੰਗੀ ਤਰ੍ਹਾਂ ਉਬਾਲਾ ਦਵਾਉਣਾ ਆਪਾਂ ਵਾਲੀ ਰੰਗ ਨੂੰ, ਕਿਉਂਕਿ ਰੰਗ ਜਿਹੜਾ ਨਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਹ ਹੋ ਜੇ। ਤੇ ਫਿਰ ਆਪਾਂ ਰੰਗ ਕਾਟ ਕਰਕੇ ਵੀ ਦੁਪੱਟਾ ਤੁਹਾਨੂੰ ਉਹ ਕਰਾਵਾਂਗੇ, ਦਿਖਾਵਾਂਗੇ ਰੰਗ ਕਾਟ ਕਰਕੇ ਕਿਵੇਂ ਡਾਈ ਕਰਦੇ। ਤੇ ਬਹੁਤ ਹੀ ਆਸਾਨ ਤਰੀਕਾ, ਇਹਦੇ 'ਚ ਵੀ ਆਪਾਂ ਨੇ ਨਮਕ ਪਾ ਦਿੱਤਾ। ਤੇ ਕਲਰ ਥੋੜ੍ਹਾ ਜਿਹਾ ਮੈਂ ਹੋਰ ਪਾਉਂਦੀ, ਮੰਮਾ ਕਹਿੰਦੇ ਥੋੜ੍ਹਾ ਜਿਹਾ ਡਾਰਕ ਕਰ ਲਾ, ਤੇ ਕਲਰ ਮੈਂ ਥੋੜ੍ਹਾ ਜਿਹਾ ਹੋਰ ਪਾ ਦਿੰਦੀ। ਤੇ ਬਹੁਤ ਹੀ ਆਸਾਨ ਤਰੀਕਾ, ਕੋਈ ਔਖਾ ਨਹੀਂ ਹੈ ਵੀ ਬਹੁਤ ਔਖਾ ਹੈ ਵੀ ਆਪਾਂ ਨੇ ਜਹਾਜ਼ ਚਲਾਉਣਾ। ਤੇ ਇੱਧਰ ਆਪਾਂ ਨੇ ਦੁਪੱਟਾ ਉਹ ਕੀਤਾ ਸੀਗਾ, ਦੋ ਸਾਈਡ ਆਪਾਂ ਨੇ ਉਹ ਬੰਨ੍ਹ ਲਿਆ, ਤੀਜੀ ਸਾਈਡ ਵੀ ਆਪਾਂ ਬੰਨ੍ਹਦੇ ਹੁਣ, ਜਿਹੜੀ ਵਿਚਕਾਰਲੀ ਹੈਗੀ, ਜਹਾਜ਼ ਜਿਹਾ ਬਣ ਜਾਂਦਾ ਹੈਗਾ। ਤੇ ਬਹੁਤ ਹੀ ਸੌਖਾ ਤਰੀਕਾ ਹੈਗਾ, ਤੁਸੀਂ ਜ਼ਰੂਰ ਟਰਾਈ ਕਰਿਓ। ਮੇਰੀਆਂ ਭੈਣਾਂ ਘਰ ਵਿੱਚ ਕੁਛ ਵੀ ਕਰ ਸਕਦੀਆਂ ਨੇ, ਹੈ ਨਾ? ਕਿ ਬੈਟਰ ਹੈ ਕਿ ਆਪਾਂ ਜਿਹੜੀ ਚੀਜ਼ ਬਾਜ਼ਾਰੋਂ ਆਪਾਂ ਮਹਿੰਗੇ ਤੌਰ 'ਤੇ ਆਪਾਂ ਉਹ ਸੀ, ਜਦੋਂ ਆਪਣੇ ਕੋਲੇ ਟਾਈਮ ਮਿਲਦਾ ਘਰੇ ਆਪਾਂ ਕੁਛ ਵੀ ਕਰ ਸਕਦੇ, ਸਿੱਖ ਸਕਦੇ ਹਾਂ, ਹੈ ਨਾ? ਤੇ ਇਸੇ ਤਰ੍ਹਾਂ ਹੀ ਆਪਾਂ ਨੇ ਇਹਨੂੰ ਬੰਨ੍ਹ ਲਿਆ ਸਾਰੇ ਦੁਪੱਟੇ। ਇੱਧਰ ਆਪਾਂ ਹੁਣ ਪਾਣੀ ਵਿੱਚ ਡਿੱਪ ਕਰ ਲਾਂਗੇ। ਮੈਂ ਤਾਂ ਸਿੰਕ ਵਿੱਚ ਬੱਠਲ ਪਿਆ ਸੀ, ਉਹਦੇ ਵਿੱਚ ਹੀ ਡਿੱਪ ਕਰ ਦਿੱਤਾ ਇਹਨੂੰ। ਥੋੜ੍ਹਾ ਚਿਰ ਆਪਾਂ ਇਹਨੂੰ ਭਿਉਂਵਾਂਗੇ ਚੰਗੀ ਤਰ੍ਹਾਂ। ਕੋਈ ਵੀ ਦੁਪੱਟਾ ਆਪਾਂ ਇਸ ਡਿਜ਼ਾਈਨ ਦਾ ਬਣਾ ਸਕਦੇ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਨਿਚੋੜ ਦੇਵਾਂਗੇ ਆਪਾਂ।
ਇੱਧਰ ਆਪਣਾ ਰੰਗ ਦੇਖੋ ਤੁਸੀਂ, ਉਬਲੀ ਜਾਂਦਾ, ਥੋੜ੍ਹਾ ਘੱਟ ਵੀ ਗਿਆ ਹੈ ਨਾ ਪਾਣੀ। ਤੇ ਹੁਣ ਆਪਾਂ ਇਹਨੂੰ ਡਿਪ ਕਰਾਂਗੇ ਵਿੱਚ। ਡਿਪ ਆਪਾਂ ਜਿਵੇਂ 10 ਮਿੰਟ, 10-12 ਮਿੰਟ ਆਪਾਂ ਇਹਨੂੰ ਡਿਪ ਕਰਕੇ ਰੱਖਾਂਗੇ, ਫਿਰ ਕਲਰ ਜਿਹੜਾ ਨਾ ਚੰਗੀ ਤਰ੍ਹਾਂ ਉਹ ਹੋ ਜਾਂਦਾ ਗਾ। ਤੇ ਇੱਦਾਂ ਕਰਨ ਨਾਲ ਨਾਲੇ ਤਾਂ ਆਪਾਂ ਨਾ ਵਿਹਲਾਪਣ ਜਿਹੜਾ ਉਹ ਖਤਮ ਹੋ ਜਾਂਦਾ ਤੇ ਸੈਕਿੰਡ ਨੰਬਰ 'ਤੇ ਆਪਾਂ ਨਾ ਵੀ ਕੁਛ ਸਿੱਖ ਲੈਂਦੇ ਹੈ ਨਾ, ਕੁਛ ਆਪਾਂ ਨੂੰ ਸਿੱਖਣ ਨੂੰ ਮਿਲ ਜਾਂਦਾ ਗਾ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ? ਪਹਿਲਾਂ ਮੈਂ ਉੱਦਣ ਸਮੋਸਾ ਉਹਦੀ ਪਾਈ ਸੀ, ਸਮੋਸਾ ਮੋਜੇ ਬਣਾਏ ਸੀਗੇ, ਉਹਨਾਂ ਦੀ ਪਾਈ ਸੀ। ਤੇ ਕਿਉਂਕਿ ਚੈਨਲ 'ਤੇ ਹਜੇ ਸਬਸਕ੍ਰਾਈਬਰ ਤਾਂ ਚਾਰ ਹੀ ਆ ਤੇ ਪਰ ਵਿਊ ਥੋੜ੍ਹੇ ਜਿਹੇ ਠੀਕ ਮਿਲ ਗਏ, 30 ਪਲੱਸ ਆ ਕੁਛ, 30 ਤੋਂ ਉੱਪਰ ਆ ਗਏ, ਬਹੁਤ ਚੰਗਾ ਲੱਗਿਆ ਮੈਨੂੰ। ਤੇ ਇੱਧਰ ਇਹਨੂੰ ਆਪਾਂ ਡੀਪ ਕਰਕੇ ਰੱਖਦੇ ਨੂੰ 10 ਮਿੰਟ ਹੋ ਗਏ ਤੇ ਹੁਣ ਆਪਾਂ ਇਹਨੂੰ ਕੱਢਾਂਗੇ ਚੰਗੀ ਤਰ੍ਹਾਂ। ਆਪਾਂ ਜਾਂ ਜਿਵੇਂ ਕੋਈ ਛੋਟੀ ਜਿਹੀ ਸੋਟੀ ਲੈ ਲਓ ਹੈ ਨਾ, ਤੇ ਜਿਵੇਂ ਹੁਣ ਚਿਮਟਾ ਲੈ ਲਓ, ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਇਹਨੂੰ ਪ੍ਰੈਸ ਕਰ ਕਰਕੇ ਕਲਰ ਉਹ ਕਰਾਂਗੇ, ਬਹੁਤ ਸੌਖਾ ਹੋ ਜਾਂਦਾ ਤੇ ਕੋਈ ਉਹ ਨਹੀਂ ਹੈਗੀ, ਪ੍ਰੋਬਲਮ ਨਹੀਂ ਆਉਂਦੀ ਗੀ ਕੋਈ ਵੀ ਕਰਨ ਲੱਗਿਆਂ। ਦਿੱਕਤ ਤਾਂ ਕੀ ਆਉਣੀ ਹੈਗੀ ਹੈ ਨਾ। ਆਪਾਂ ਥੱਲੇ ਵੀ ਰੱਖ ਸਕਦੇ, ਕਿ ਮੇਰੇ ਕੋਲੋਂ ਗੈਸ ਥੱਲੇ ਰੱਖਿਆ ਨਹੀਂ ਗਿਆ ਚੁੱਲ੍ਹੇ ਤੇ ਵਿੱਚ, ਉਹ ਜੀ ਪਾਈਪ ਵਿੱਚ ਫਿਕਸ ਹੋਈ ਹੋਈ ਹੈ, ਤੇ ਇਸ ਕਰਕੇ ਮੈਂ ਉੱਪਰ ਹੀ ਉਹ ਕਰ ਲਈ। ਤੇ ਹੁਣ ਆਪਾਂ ਇਹਨੂੰ ਨਿਚੋੜ ਕੇ ਬਾਹਰ ਕੱਢਾਂਗੇ। ਇਹ ਪਹਿਲਾ ਦੁਪੱਟਾ ਮੈਂ ਕੀਤਾ, ਪਹਿਲਾਂ ਹੀ ਮੈਂ ਆਪਦੀ ਨਣਦ ਨੂੰ ਵੱਡੀ ਨੂੰ ਗਿਫਟ ਕੀਤਾ। ਹੁਣ ਆਪਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਥੋੜ੍ਹਾ ਚਿਰ ਭਿਉਂ ਕੇ ਰੱਖਦੇ, ਇਹਦਾ ਐਕਸਟਰਾ ਕਲਰ ਜਿਹੜਾ ਨਿਕਲ ਜਾਏ, ਕਿਉਂਕਿ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਗਰਮ ਕਰੀਏ ਨਾ, ਚੰਗੀ ਤਰ੍ਹਾਂ ਉਬਾਲੀਏ ਪਾਣੀ ਨੂੰ, ਫਿਰ ਤਾਂ ਇਹਦਾ ਕਲਰ ਨਹੀਂ ਉਤਰਦਾ ਛੇਤੀ, ਹੈ ਨਾ। ਦੇਖੋ ਤੁਸੀਂ, ਜਮਾਂ ਹੀ ਐਕਸਟਰਾ ਕਲਰ ਮਾੜਾ ਮੋਟਾ ਨਿਕਲਿਆ, ਜਮਾਂ ਨਹੀਂ ਨਿਕਲਿਆ ਗਾ, ਪਾਣੀ ਵਾਈਟ ਵਾਈਟ ਹੀ ਪਿਆ। ਪਾਣੀ ਜਮਾਂ ਸਾਫ਼ ਆ। ਤੇ ਹੁਣ ਇਸੇ ਤਰ੍ਹਾਂ ਆਪਾਂ ਇਹਦੀ ਦੂਜੀ ਸਾਈਡ ਇਹਨੂੰ ਉਹ ਕਰਾਂਗੇ, ਡਿਪ ਕਰਾਂਗੇ ਕਲਰ ਦੇ ਵਿੱਚ। ਦੋ ਸਾਈਡਾਂ ਇਹਦੀਆਂ ਜਿਹੜੀਆਂ ਨਾ ਪੈਰਟ ਕਲਰ ਦੀਆਂ ਬਣਾਵਾਂਗੇ ਤੇ ਇੱਕ ਸਾਈਡ ਇਹਦੀ ਪਿੰਕ ਕਲਰ ਦੀ ਬਣਾਵਾਂਗੇ। ਤੇ ਇਹਨੂੰ ਮੈਂ ਕਲਰ ਕਰਕੇ ਭਾਈ ਕੋਲੇ ਲੈ ਕੇ ਗਈ, ਜਿੱਥੋਂ ਮੈਂ ਦੁਪੱਟੇ ਲੈਂਦੀ, ਤੇ ਉੱਥੇ ਹੀ ਮੇਰੇ ਉਹ ਹੈਗੇ ਆ, ਉਹੀ ਆਹ ਕਰ ਦਿੰਦੇ ਹੁੰਦੇ, ਡਾਈ ਕਰ ਦਿੰਦੇ ਹੁੰਦੇ। ਕਹਿੰਦਾ, "ਤੂੰ ਤਾਂ ਮਾਸਟਰ ਬਣ ਗਈ," ਕਹਿੰਦਾ, "ਬਹੁਤ ਵਧੀਆ ਕਲਰ ਕਰ ਲਿਆ," ਹੈ ਨਾ। ਤੇ ਕਿਉਂ ਆਪਾਂ ਨੂੰ ਕੋਈ ਵੀ ਜ਼ਿੰਦਗੀ ਦੇ ਵਿੱਚ ਕੰਮ ਸਿੱਖਣਾ ਚਾਹੀਦਾ, ਜਿਵੇਂ ਆਪਣੇ 'ਤੇ ਕੋਈ ਮਾੜਾ ਟਾਈਮ ਆ ਜੇ, ਹੈ ਨਾ। ਕਿਸੇ ਟਾਈਮ ਦਾ ਕੋਈ ਪਤਾ ਵੀ ਨਹੀਂ ਹੁੰਦਾ ਕਿਹੜਾ ਟਾਈਮ ਕਿਵੇਂ ਦਾ ਆ ਜਾਣਾ, ਕਿਹੜਾ ਟਾਈਮ। ਪਰਮਾਤਮਾ ਕਿਸੇ 'ਤੇ ਮਾੜਾ ਟਾਈਮ ਲਿਆਵੇ ਵੀ ਨਾ, ਹੈ ਨਾ। ਜੇ ਕੋਈ ਆਪਾਂ ਕੰਮ ਸਿੱਖੇ ਹੁੰਦੇ ਆ ਨਾ, ਤੇ ਆਪਾਂ ਨੂੰ ਵਧੀਆ ਰਿਸਪੋਂਸ ਮਿਲ ਜਾਂਦਾ ਵੀ ਆਪਾਂ ਕੰਮ ਕਰ ਸਕਦੇ ਹਾਂ, ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ ਗੀ।
ਇਸੇ ਤਰ੍ਹਾਂ ਹੀ ਆਪਾਂ ਨੇ ਦੂਜੀ ਸਾਈਡ ਵੀ ਹੁਣ ਉਹ ਕਰ ਲਈ ਤੇ ਹੁਣ ਆਪਾਂ ਪਿੰਕ ਕਲਰ ਉਹ ਕਰਾਂਗੇ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਇੱਕ ਸਬਸਕ੍ਰਾਈਬਰ ਦੇ ਨਾਲ ਬਹੁਤ ਕੁਛ ਅੱਗੇ ਵੱਧ ਸਕਦੇ ਹਾਂ, ਹੈ ਨਾ। ਆਪਾਂ ਨੂੰ ਬਹੁਤ ਸਪੋਰਟ ਮਿਲ ਸਕਦੀ। ਇਸੇ ਤਰ੍ਹਾਂ ਹੀ ਆਪਾਂ ਨੇ ਇਹ ਵੀ 10 ਮਿੰਟ, ਇਸੇ ਤਰ੍ਹਾਂ ਹੀ 10-12 ਮਿੰਟ ਡਿਪ ਕਰਕੇ ਰੱਖਣਾ ਗਾ। ਤੇ ਆਪਾਂ ਘਰੇ ਕੋਈ ਵੀ ਭਾਂਡੇ ਯੂਸ ਕਰ ਸਕਦੇ ਹਾਂ ਨਾ। ਤੇ ਮੈਂ ਤਾਂ ਇਹੀ ਘਰੇ ਇਹੀ ਚੀਜ਼ਾਂ ਯੂਸ ਕਰ ਲਈਆਂ। ਪਹਿਲਾਂ ਮੈਂ ਇੱਕ ਵਾਰ ਅੱਗੇ ਕੀਤਾ ਸੀਗਾ ਸੂਟ ਆਪਦਾ ਥੋੜ੍ਹਾ ਜਿਹਾ ਡਾਈ, ਥੱਲੇ ਥੱਲੇ ਘੇਰਾ ਘੇਰਾ ਕੀਤਾ ਸੀ, ਬਹੁਤ ਸੋਹਣਾ ਹੋ ਗਿਆ ਸੀਗਾ। ਹੁਣ ਮੈਂ ਦੁਪੱਟਾ ਕੀਤਾ ਗਾ ਤੇ ਹਜੇ ਹੋਰ ਵੀ ਦੁਪੱਟੇ ਕਰੂੰਗੀ। ਜੇ ਇੱਕ ਕੀਤਾ ਨਾ, ਫਿਰ ਹਜੇ ਹੋਰ ਵੀ ਡਿਮਾਂਡ ਹੋਊਗੀ। ਤੇ ਬਹੁਤ ਹੀ ਵਧੀਆ ਚੀਜ਼ ਹੈਗੀ ਤੇ ਜ਼ਰੂਰ ਮੇਰੀਆਂ ਭੈਣਾਂ ਘਰੇ ਆਪਣਾ ਆਪਣਾ ਕੰਮ ਆਪ ਸ਼ੁਰੂ ਕਰੋ, ਕੁਛ ਮਰਜ਼ੀ, ਜਿਵੇਂ ਸਟਿਚਿੰਗ ਵਗੈਰਾ ਕਰੋ ਜਾਂ ਅੱਜ ਕੱਲ੍ਹ ਟਿਫਨ ਵਗੈਰਾ ਬਹੁਤ ਚੱਲਦੇ ਹੈਗੇ, ਹੈ ਨਾ, ਸ਼ਹਿਰਾਂ ਸ਼ੁਹਰਾਂ 'ਚ। ਤੇ ਆਹ ਕਲਰ ਦਾ ਕੰਮ ਵੀ ਤੁਸੀਂ ਆਪ ਕਿਸੇ ਦੇ ਨਹੀਂ ਕਰ ਸਕਦੇ ਤੇ ਆਪਣੇ ਆਪ ਦੇ ਤਾਂ ਕਰਕੇ ਪਾ ਹੀ ਸਕਦੇ ਹਾਂ ਆਪਾਂ, ਹੈ ਨਾ। ਸੂਟ ਸਟਿਚ ਕਰਕੇ ਪਾ ਸਕਦੀ ਹਾਂ, ਆਪਾਂ ਦੁਪੱਟਾ ਆਪ ਡਾਈ ਕਰਕੇ ਲੈ ਸਕਦੀ ਹਾਂ। ਸੈਕਿੰਡ ਨੰਬਰ 'ਤੇ ਵੀ ਚਲੋ ਹੋਰ ਨਹੀਂ ਕਿਸੇ ਤੋਂ, ਜੇ ਆਪਣੇ ਚੰਗੀ ਚੀਜ਼ ਬਣਦੀ ਹੈ, ਕੋਈ ਆਪਣਾ ਆਸ ਗੁਆਂਢ, ਕੋਈ ਆਪਣਾ ਰਿਸ਼ਤੇਦਾਰ ਵੀ ਕਹਿ ਦਿੰਦਾ ਸਾਨੂੰ ਵੀ ਕਰ ਦਿਓ, ਹੈ ਨਾ। ਇਸੇ ਤਰ੍ਹਾਂ ਇਹ ਵੀ ਹੋ ਗਈ। ਤੇ ਹੁਣ ਆਪਾਂ ਸਾਰੇ ਦੁਪੱਟੇ ਨੂੰ ਪਾਣੀ ਵਿੱਚ ਡਿਪ ਕਰ ਲਿਆ। ਤੇ ਹੁਣ ਦੇਖੋ ਤੁਸੀਂ, ਕੋਈ ਵੀ ਐਕਸਟਰਾ ਜ਼ਿਆਦਾ ਕਲਰ ਨਹੀਂ ਲੱਥੇਗੇ, ਨਾ ਪਿੰਕ ਲੱਥਿਆ, ਕਿਉਂਕਿ ਰੰਗ ਆਪਾਂ ਪਹਿਲਾਂ ਚੰਗੀ ਤਰ੍ਹਾਂ ਪਕਾ ਲਏ। ਜੇ ਆਪਾਂ ਰੰਗ ਨਾ ਨਾ ਪਕਾਏ ਹੋਣ ਤੇ ਫਿਰ ਕਲਰ ਲਹਿੰਦੇ ਹੁੰਦੇ, ਨਹੀਂ ਤੇ ਨਹੀਂ ਕਲਰ ਲੱਥਾ ਗਾ। ਦੇਖੋ ਤੁਸੀਂ, ਤੇ ਮੈਨੂੰ ਬਹੁਤ ਵਧੀਆ ਲੱਗਾ ਗਾ। ਮੈਨੂੰ ਤਾਂ ਸਾਰਾ ਕੰਮ ਹੀ ਕਰਕੇ ਹੱਥੀਂ ਵਧੀਆ ਲੱਗਦਾ, ਕਿਉਂਕਿ ਐਂ ਆ ਵੀ ਵਿਹਲਾਪਣ ਹੁੰਦਾ, ਹੈ ਨਾ, ਬੰਦੇ ਦਾ ਦਿਮਾਗ ਇੱਧਰ ਉੱਧਰ ਘੁੰਮਦਾ। ਸੈਕਿੰਡ ਨੰਬਰ 'ਤੇ ਵੀ ਜੇ ਆਪਾਂ ਕੰਮ 'ਚ ਬਿਜੀ ਰੱਖਦੇ ਹਾਂ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਦਿਨ ਕਦੋਂ ਚੜ੍ਹਿਆ, ਕਦੋਂ ਉਤਰ ਗਿਆ। ਤੇ ਹੁਣ ਆਪਾਂ ਇਹਨੂੰ ਖੋਲ੍ਹਾਂਗੇ। ਤੇ ਮੰਮਾ ਬਹੁਤ ਖੁਸ਼ ਹੋਏ। ਮੰਮਾ ਕਹਿੰਦੇ, ਤੂੰ ਤਾਂ ਲਾਰਨ ਬਣ ਗਈ। ਤੇ ਮੇਰੀ ਮੰਮੀ ਨੇ ਮੈਨੂੰ ਸਾਰਾ ਕੁਛ ਵਧੀਆ ਸਿਖਾਇਆ, ਖਾਣਾ ਬਣਾਉਣਾ ਸਭ ਕੁਛ, ਵੀ ਕਿਤੇ ਮਾਰ ਨਹੀਂ ਖਾ ਸਕਦੇ ਗੇ, ਹੈ ਨਾ। ਜਿਵੇਂ ਅੱਗੇ ਸਹੁਰਿਆਂ ਦੇ ਘਰੇ ਸੱਸ ਨਹੀਂ ਸੀ ਹੈਗੀ ਗੀ, ਸਹੁਰਾ ਨਹੀਂ ਸੀ, ਨਨਾਣਾਂ ਵਿਆਹੀਆਂ ਸੀਗੀਆਂ ਤੇ ਕਮਲ ਕੁੱਤੇ ਲਾਉਣ ਵਾਲੀ ਜਠਾਣੀ ਤਾਂ ਹੈਗੀ ਸੀਗੀ ਤੇ ਪਰ ਉਹਦੇ ਤੋਂ ਬਚਤ ਹੀ ਰਹੀ। ਤੇ ਆਪਾਂ ਸਾਰੀ ਬਹੁਤ ਟਾਈਮ ਹੋ ਗਿਆ ਬਾਹਰ ਰਹਿੰਦਿਆਂ ਨੂੰ, ਤੇ ਮੈਂ ਬਾਹਰ ਰਹਿ ਕੇ ਵੀ ਨਹੀਂ ਕੋਈ ਇੰਝ ਹੈਗਾ ਗਾ ਮੇਰੇ ਵਿੱਚ ਵੀ ਹਾਏ ਮੈਂ ਤਾਂ ਬਾਹਰ ਰਹਿੰਦੀ, ਮੈਂ ਇਹ ਕੰਮ ਕਿਉਂ ਕਰਾਂ। ਮੈਂ ਜਿਹੜਾ ਕੰਮ ਮੈਨੂੰ ਚੰਗਾ ਲੱਗਦਾ ਹੱਥੀਂ ਕਰਨਾ, ਮੈਂ ਉਹੀ ਕਰ ਲੈਂਦੀ।
ਤੇ ਹੁਣ ਤੁਸੀਂ ਦੱਸਿਓ ਵੀ ਇਹ ਵੀਡੀਓ ਕਿਵੇਂ ਦੀ ਲੱਗੀ, ਕਲਰ ਕਿਵੇਂ ਦੇ ਲੱਗੇ ਤੁਹਾਨੂੰ। ਤੇ ਫਿਰ ਆਪਾਂ ਫਿਰ ਹੋਰ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਬਹੁਤ ਹੀ ਵਧੀਆ ਬਣ ਗਿਆ ਦੁਪੱਟਾ, ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ ਹੈਗਾ। ਤੇ ਜੇ ਮੈਂ ਕੰਮ ਕਰ ਸਕਦੀ ਹਾਂ ਕੋਈ, ਤੇ ਤੁਸੀਂ ਵੀ ਕਰ ਸਕਦੇ ਆ। ਅੱਜ ਕੱਲ੍ਹ ਕੋਈ ਵੀ ਭੈਣ ਹੈ ਨਹੀਂ ਗੀ ਵੀ ਅਨਪੜ੍ਹ ਹੋਵੇ, ਨਹੀਂ ਤਕਰੀਬਨ ਸਾਰੀਆਂ ਹੀ ਭੈਣਾਂ ਪੜ੍ਹੀਆਂ ਲਿਖੀਆਂ ਨੇ। ਵੱਧ ਤੋਂ ਵੱਧ ਜੇ ਜ਼ਿਆਦਾ ਨਹੀਂ ਪੜ੍ਹੀਆਂ, ਪਲੱਸ 2 ਤਾਂ ਪੜ੍ਹੀਆਂ ਹੀ ਆ ਨਾ, ਠੀਕ ਆ। ਇਸੇ ਤਰ੍ਹਾਂ ਹੀ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ ਭੈਣੋ ਮੇਰੀਓ, ਤੇ ਜ਼ਰੂਰ ਕਰਿਆ ਕਰੋ ਆਪਣੇ ਪਰਿਵਾਰ ਵਾਸਤੇ, ਆਪਣੀ ਫੈਮਿਲੀ ਲਈ, ਆਪਣੇ ਹਸਬੈਂਡ ਦੀ ਸਪੋਰਟ ਹੋ ਜਾਂਦੀ ਆ, ਹੈ ਨਾ, ਠੀਕ ਹੈ ਨਾ। ਇਹ ਦੁਪੱਟਾ ਮੇਰਾ ਫੇਵਰੇਟ ਸੀ, ਕੀਤਾ ਤਾਂ ਮੈਂ ਆਪਦੇ ਲਈ ਸੀ, ਪਰ ਫਿਰ ਮੇਰੇ ਹਸਬੈਂਡ ਨੂੰ ਮੈਂ ਕਿਹਾ ਮੈਂ ਦੂਜਿਆਂ ਲਈ ਕਰਨੇ, ਉਹ ਕਹਿੰਦਾ ਫਿਰ ਵੱਡੇ ਲਈ ਵੀ ਕਰ। ਮੈਂ ਕਿਹਾ ਚੱਲ ਕੋਈ ਨਾ ਭਾਈ, ਤੇਰੀ ਮਰਜ਼ੀ ਆ, ਜਿਹੜਾ ਮੈਂ ਆਪ ਕੀਤਾ ਸੀ ਮੈਂ ਉਹਨੂੰ ਦੇ ਦੂੰਗੀ, ਹੁਣ ਹੋਰ ਕੀ ਕਰ ਸਕਦੀ ਹਾਂ। ਤੇ ਮਿਲਾਂਗੇ ਆਪਾਂ। ਤੁਸੀਂ ਇਸ ਵੀਡੀਓ ਨੂੰ ਕਿੰਨੀ ਸਪੋਰਟ ਦਿੰਦੇ ਹੋ, ਕਿੰਨਾ ਤੁਸੀਂ ਉਹ ਕਰਦੇ ਹੋ, ਹੈ ਨਾ, ਮਾਣ ਸਤਿਕਾਰ ਦਿੰਦੇ ਹੋ। ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਕੋਈ ਨਵੀਂ ਜਿਹੀ ਚੀਜ਼ ਦੇ ਨਾਲ। ਤੇ ਤਦ ਤੱਕ ਲਈ ਆਪਣੀ ਭੈਣ ਨੂੰ ਬਹੁਤ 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 ਤੁਹਾਡਾ ਧੰਨਵਾਦ ਹੋਊਗਾ ਜੇ ਤੁਸੀਂ ਵੀਡੀਓ ਨੂੰ ਸਪੋਰਟ ਕਰੋਗੇ। ਆਪਣੀ ਭੈਣ ਨੂੰ ਦਿਓ ਛੁੱਟੀ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਤੇ ਦੱਸਿਓ ਤੁਸੀਂ ਦੁਪੱਟਾ ਕਿਵੇਂ ਦਾ ਲੱਗਿਆ ਮੇਰਾ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਦੇਵੇ। ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ ਤੇ ਵੀਡੀਓ ਫੁੱਲ ਵਾਚ ਕਰਿਓ ਤੁਸੀਂ।